ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਕਰੇ ਸਾਰੇ ਠੀਕ ਠਾਕ ਹੋਣ। ਅੱਜ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ। ਜਨਮ ਦਿਨ 'ਤੇ ਮੈਂ ਇੱਕ ਵੀਡੀਓ ਸ਼ੇਅਰ ਕਰ ਰਿਹਾ ਤੁਹਾਡੇ ਨਾਲ। ਵੀਡੀਓ ਬਹੁਤ ਪਿਆਰੀ ਹੈ ਕਿਉਂਕਿ ਡਿਜ਼ਾਈਨ ਬਹੁਤ ਸੋਹਣੇ ਲੱਗੇ ਹੋਏ ਨੇ। ਆਪਣੇ ਕੋਲੋਂ ਜੀ ਦੋ ਮਸ਼ੀਨਾਂ ਨੇ, ਦੋਨਾਂ ਦੇ ਉੱਤੇ ਹੈਵੀ ਡਿਜ਼ਾਈਨ ਲੱਗੇ ਹੋਏ, ਤੁਸੀਂ ਦੇਖ ਹੀ ਰਹੇ ਹੋ। ਬਹੁਤ ਵਧੀਆ ਵਰਕ ਜੀ, ਇੱਕ ਨੰਬਰ ਵਰਕ ਮਿਲੂ ਬਿਲਕੁਲ। ਕੋਈ ਵੀ ਕਿਸੇ ਵੀ ਟਾਈਪ ਦਾ ਅਗਰ ਤੁਹਾਨੂੰ ਲੱਗਦੀ ਹੈ ਸ਼ੱਕ, ਤੁਹਾਨੂੰ ਦੱਸ ਸਕਦੇ ਹੋ ਕਿ ਇਹਦੇ ਵਿੱਚ ਇਹ ਪ੍ਰੋਬਲਮ ਆ, ਤਾਂ ਕਿ ਅੱਗੇ ਤੋਂ ਅਸੀਂ ਹੋਰ ਵੀ ਸੁਧਾਰ ਕਰ ਸਕੀਏ। ਪਰ ਇਹਦੇ ਵਿੱਚ ਵੀ ਅਸੀਂ ਆਪਣੇ ਵੱਲੋਂ ਕੋਈ ਵੀ ਕਮੀ ਨਹੀਂ ਛੱਡਦੇ। ਬਹੁਤ ਸੋਹਣਾ ਵਰਕ ਆਪਣੇ ਕੋਲੇ ਦੋ ਮਸ਼ੀਨਾਂ ਨੇ। ਗੰਢੂਆਂ ਪਿੰਡ ਆਪਣਾ, ਸੁਨਾਮ ਕੋਲੇ ਪੈ ਜਾਂਦਾ। ਵੈਸੇ ਮੈਂ ਲੋਕੇਸ਼ਨ ਵੀ ਸੈਂਡ ਕੀਤੀ ਆ। ਜੇ ਕਿਸੇ ਵੀ ਭੈਣ ਨੇ ਵਰਕ ਕਰਾਉਣਾ ਹੋਵੇ, ਕੰਟੈਕਟ ਨੰਬਰ ਉੱਪਰ ਦਿੱਤੇ ਹੋਏ ਆ ਤੇ ਵਰਕ ਕਰਵਾ ਸਕਦੇ ਹੋ। ਵਰਕ ਇੱਕ ਨੰਬਰ ਮਿਲੂ ਜੀ ਬਿਲਕੁਲ, ਕਿਉਂਕਿ ਅਸੀਂ ਆਪ ਵਰਕ ਕਰਦੇ ਹਾਂ ਕੋਲ ਖੜ੍ਹ ਕੇ। ਇਹ ਨਹੀਂ ਵੀ ਕਾਰੀਗਰ ਆ ਜਾਂ ਕੋਈ ਵੀ ਆ। ਕਾਰੀਗਰ ਰੱਖਿਆ ਜ਼ਰੂਰ ਸੀਗਾ, ਬਹੁਤ ਵਧੀਆ ਸਿਖਾਇਆ ਉਹਨਾਂ ਨੇ, ਬਹੁਤ ਸਾਨੂੰ ਸਿਖਾਉਣ ਵਧੀਆ ਤਰੀਕੇ ਨਾਲ ਸਿਖਾਇਆ। ਅਤੇ ਅੱਜ ਅਸੀਂ ਇਸ ਕਰਕੇ, ਕਿਉਂਕਿ ਕਾਰੀਗਰ ਨਾਲ ਹੀ ਸਿੱਖਿਆ ਜਾਂਦਾ ਸਭ ਤੋਂ ਪਹਿਲਾਂ, ਬੰਦਾ ਖੁਦ ਨਹੀਂ ਸਿੱਖ ਸਕਦਾ। ਅਤੇ ਬਹੁਤ ਵਧੀਆ ਦੇਖੋ ਜੀ ਆਹ ਵਰਕ ਕੀਤਾ ਹੋਇਆ। ਇੱਦਾਂ ਦੇ ਸੂਟ ਕੋਈ ਵੀ ਕਰਵਾਉਣੇ ਹੋਣ, ਇੱਦੋਂ ਵੀ ਹੈਵੀ ਕਰਵਾ ਸਕਦੇ ਹੋ ਸਾਡੇ ਤੋਂ। ਬਾਕੀ ਇੱਦੋਂ ਸਮਾਲ ਤਾਂ ਕਰਾ ਹੀ ਸਕਦੇ ਹੋ ਕੋਈ ਵੀ ਵਰਕ, ਬਾਕੀ ਇੱਦੋਂ ਵਧੀਆ ਤੋਂ ਵਧੀਆ ਵੀ ਜੇ ਤੁਸੀਂ ਕਰਾਉਣੇ ਹੋਣ ਤਾਂ ਕਰਾ ਸਕਦੇ ਹੋ, ਕਿਉਂਕਿ ਹਰੇਕ ਮਸ਼ੀਨ ਇੰਨੀ ਸਫਾਈ ਨਹੀਂ ਦਿੰਦੀ ਜੀ ਜਿੰਨੀ ਆਪਾਂ। ਦੇਖੋ, ਕਾਰੀਗਰ ਸਿਖਾਉਂਦਾ ਸਾਨੂੰ ਇਹ ਚੀਜ਼ਾਂ, ਉਹ ਤੋਂ ਬਾਅਦ 'ਚ ਆਪਾਂ ਅਗਰ ਛੋਟੀ ਛੋਟੀਆਂ ਚੀਜ਼ਾਂ ਨੂੰ ਦੇਖ ਕੇ ਚੱਲਾਂਗੇ ਤਾਂ ਆਪਾਂ ਵਧੀਆ ਤੋਂ ਵਧੀਆ ਵਰਕ ਕਰ ਸਕਦੇ ਹਾਂ। ਦੇਖੋ ਜੀ ਕਿੰਨਾ ਪਿਆਰਾ ਵਰਕ ਹੈ। ਅੱਜ ਕੱਲ੍ਹ ਵਿਆਹਾਂ ਦਾ ਸੀਜ਼ਨ ਹੈ ਜੀ, ਬਹੁਤ ਵਧੀਆ ਇਹ ਸੂਟਾਂ ਦੀ ਜ਼ਰੂਰਤ ਪੈਂਦੀ ਆ। ਇਸ ਤੋਂ ਇਲਾਵਾ ਸਾਡੇ ਕੋਲੇ ਜੀ ਹੋਰ ਵੀ ਨੇ, ਜਿਵੇਂ ਦੇਖੋ ਜੀ ਆਹ ਅਸੀਂ ਨੇ ਪੰਜਾਬੀ ਝੋਲੇ ਤਿਆਰ ਕੀਤੇ ਸੀਗੇ ਬਹੁਤ ਸੋਹਣੇ ਸੋਹਣੇ। ਇੱਕ ਪਾਸੇ ਊੜਾ ਆੜਾ ਲਿਖਿਆ ਸੀਗਾ, ਦੂਜੇ ਪਾਸੇ ਇਹਦੇ ਉੱਤੇ ਪੰਜਾਬ ਦਾ ਨਕਸ਼ਾ ਬਣਾਇਆ ਸੀਗਾ ਮੈਂ। ਮੇਰੀ ਭੈਣਾਂ ਦੀ ਡਿਮਾਂਡ ਆਈ ਸੀਗੀ ਕਿਸੋਂ ਕਿ ਸਾਨੂੰ ਇੱਦਾਂ ਦਾ ਕਰਕੇ ਦਿਓ। ਉਹਨਾਂ ਨੇ ਤਾਂ ਸਿਰਫ ਊੜਾ ਆੜਾ ਲਿਖਣ ਵਾਸਤੇ ਕਿਹਾ ਸੀਗਾ, ਲੇਕਿਨ ਮੈਂ ਦੂਸਰੇ ਸਾਈਡ 'ਤੇ ਉਹਦੇ ਪੰਜਾਬ ਦਾ ਨਕਸ਼ਾ ਲਾ ਕੇ ਉਹਦੇ ਵਿੱਚ ਪੰਜਾਬ ਲਿਖ ਕੇ, ਮਤਲਬ ਦੇਖੋ ਜੀ ਕੋਈ ਵੀ ਆ ਲੋਕ ਜਿਹੜੇ ਵੀ ਜਿੰਨੇ ਵੀ ਮਸ਼ੀਨਾਂ ਵਾਲੇ ਹੁੰਦੇ ਆ ਜਾਂ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ, ਉਹ ਟਾਂਕਾ ਘਟਾ ਕੇ ਕੋਸ਼ਿਸ਼ ਕਰਦੇ ਕਿ ਜਲਦੀ ਤੋਂ ਜਲਦੀ ਕੰਮ ਖਤਮ ਕਰੀਏ। ਮੈਂ ਟਾਂਕਾ ਵਧਾ ਕੇ ਕੰਮ ਕਰਦਾ ਜੀ। ਜਿੱਥੇ 1.5 ਲੱਖ ਟਾਂਕਾ ਤਕਰੀਬਨ, ਮੈਂ ਉਸ ਨੂੰ 2 ਲੱਖ ਟਾਂਕਾ ਬਣਾ ਕੇ ਵਧੀਆ ਤੋਂ ਵਧੀਆ ਵਰਕ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕਿ ਕਿਸੇ ਦਾ ਉਲਾਂਭਾ ਨਾ ਆਏ। ਇਸ ਕਰਕੇ ਜਿਸ ਵੀ ਭੈਣ ਨੇ ਕਰਵਾਉਣਾ ਹੋਵੇ ਵਰਕ, ਬਹੁਤ ਸੋਹਣਾ ਵਰਕ ਕਰਕੇ ਦੇਵਾਂਗੇ, ਗਰੰਟੀ ਵਾਲਾ ਕੰਮ ਕਰਕੇ ਦੇਵਾਂਗੇ। ਕਹਿਣ ਦਾ ਮਤਲਬ ਸਾਨੂੰ ਜ਼ਿਆਦਾ ਸਪੀਡ ਦੀ ਲੋੜ ਨਹੀਂ ਹੈਗੀ, ਅਸੀਂ ਘੱਟ ਕਰਦੇ ਹਾਂ ਪਰ ਵਧੀਆ ਕਰਕੇ ਦਿੰਦੇ ਹਾਂ।
ਆਹ ਦੇਖੋ ਜੀ, ਕਿੰਨਾ ਪਿਆਰਾ ਤੁਹਾਨੂੰ ਲੱਗ ਰਿਹਾ ਹੋਣਾ ਪਤਾ। ਬਾਕੀ ਜਿਸ ਭੈਣ ਨੇ ਵੀ ਬਣਵਾਏ ਸੀਗੇ, ਉਹਨਾਂ ਦੇ ਬਹੁਤ ਹੀ ਪਸੰਦ ਆਏ ਸੀਗੇ ਇਹ, ਕਿਉਂਕਿ ਬੁਟੀਕਾਂ ਜ਼ਿਆਦਾਤਰ ਤਿਆਰ ਕਰਾਉਂਦੀਆਂ ਨੇ ਸਾਥੋਂ ਇਹ, ਅਤੇ ਬੁਟੀਕ ਸਾਡੀ ਰਿਸਪੋਂਸੀਬਿਲਿਟੀ ਬਣ ਜਾਂਦੀ ਆ ਕਿ ਅਸੀਂ ਵਧੀਆ ਤੋਂ ਵਧੀਆ ਵਰਕ ਕਰਕੇ ਦਈਏ, ਕਿਉਂਕਿ ਵਰਕ ਵਧੀਆ ਹੋਊਗਾ ਤਾਂ ਹੀ ਸਾਡੇ ਕੋਲ ਡਿਮਾਂਡ ਆਊਗੀ। ਦੇਖੋ ਜੀ, ਆਹ ਪੈਚ ਵਾਲੇ ਨੇ, ਔਰ ਕਿਸੇ ਦਾ 1% ਵੀ ਲਾਂਭਾ ਨਹੀਂ ਆਉਂਦਾ। ਪੈਚ ਅਸੀਂ ਇਸ ਹਿਸਾਬ ਨਾਲ ਬਣਾਉਂਦੇ ਹਾਂ, ਕਿਉਂਕਿ ਮੈਂ ਖੁਦ ਡਿਜ਼ਾਇਨ ਤਿਆਰ ਕਰਦਾ ਜੀ। ਡਿਜ਼ਾਇਨ ਡਿਜ਼ਾਇਨਰ ਨੇ ਜਿੰਨੇ ਵੀ ਬਣਾਏ ਨੇ, ਬਹੁਤ ਵਧੀਆ ਬਣਾਏ ਨੇ, ਲੇਕਿਨ ਉਹਨਾਂ ਦੀ ਖੂਬਸੂਰਤੀ ਹੋਰ ਵੀ ਆਪਾਂ ਕਰ ਸਕਦੇ ਹਾਂ ਜੇ ਆਪ ਆਪਾਂ ਜਾਣਦੇ ਹਾਂ ਕੰਪਿਊਟਰ। ਕੰਪਿਊਟਰ ਦੇ ਉੱਤੇ ਆਪਾਂ ਬਹੁਤ ਸੋਹਣੇ ਸੋਹਣੇ ਡਿਜ਼ਾਇਨ ਬਣਾ ਸਕਦੇ ਹਾਂ ਔਰ ਉਹਨਾਂ ਨੂੰ ਵਧੀਆ ਤੋਂ ਵਧੀਆ ਬੁਟੀਕਾਂ ਨੂੰ ਬਣਾ ਕੇ ਦੇ ਸਕਦੇ ਤਾਂ ਕਿ ਬੁਟੀਕਾਂ ਦਾ ਵੀ ਵਧੀਆ ਕੰਮ ਚੱਲੇ। ਕੰਮ ਤਾਂ ਹੀ ਵਧੀਆ ਚੱਲੂਗਾ ਜੀ, ਜੇ ਇੱਕ ਕਾਰੀਗਰ ਵਧੀਆ ਕੰਮ ਕਰਕੇ ਦੇਊਗਾ ਉਹਨਾਂ ਨੂੰ। ਦੇਖੋ ਜੀ, ਬਹੁਤ ਸੋਹਣਾ ਕੰਮ ਕੀਤਾ ਹੋਇਆ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।